ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਪਿੱਤਲ ਦੇ ਭਾਂਡਿਆਂ ਬਾਰੇ। ਆਧੁਨਿਕ ਯੁੱਗ ਵਿੱਚ ਸਾਡੀ ਜੀਵਨ ਜਾਚ ਬਹੁਤ ਬਦਲ ਗਈ ਹੈ। ਸਾਡੇ ਰਹਿਣ ਸਹਿਣ ਦੇ ਨਾਲ ਸਾਡੇ ਘਰ ਦੀ ਅਹਿਮ ਥਾਂ ਰਸੋਈ ਵੀ ਬਦਲ ਗਈ ਹੈ। ਰਸੋਈ ਨੂੰ ਪਿੰਡਾਂ ਦੇ ਲੋਕ ਝਲਿਆਨੀ ਜਾਂ ਚੌਂਕਾ ਕਹਿੰਦੇ ਸਨ। ਰਸੋਈ ਦੇ ਬਾਕੀ ਸਾਜ਼ੋ ਸਮਾਨ ਦੇ ਨਾਲ ਨਾਲ ਉਸ ਵਿਚਲੇ ਬਰਤਨ ਵੀ ਬਦਲ ਗਏ ਹਨ, ਜਿਨ੍ਹਾਂ ਨੂੰ ਅਜੇ ਵੀ ਪੇਂਡੂ ਭਾਈਚਾਰਾ ਠੇਠ ਪੰਜਾਬੀ ਬੋਲੀ ਵਿੱਚ ਭਾਂਡੇ ਹੀ ਕਹਿੰਦਾ ਹੈ। ਸਦੀਆਂ ਪਹਿਲਾਂ ਪੱਥਰ ਯੁੱਗ ਵਿੱਚ ਆਦਿ ਮਨੁੱਖ ਕੱਚਾ ਭੋਜਨ ਖਾਂਦਾ ਸੀ। ਜਿਉਂ ਹੀ ਉਸ ਦੀ ਬੁੱਧੀ ਵਿਕਸਿਤ ਹੋਈ, ਉਸਨੇ ਕੱਚਾ ਮਾਸ ਭੁੰਨ ਕੇ ਖਾਣਾ ਸ਼ੁਰੂ ਕਰ ਲਿਆ ਤੇ ਉਸ ਨੂੰ ਭਾਂਡਿਆਂ ਦੀ ਲੋੜ ਮਹਿਸੂਸ ਹੋਈ। ਮਨੁੱਖ ਨੇ ਪੱਤਿਆਂ ਨੂੰ ਸੂਲਾਂ ਜਾਂ ਤੀਲੀਆਂ ਨਾਲ ਜੋੜ ਕੇ ਆਪਣੀ ਜਾਂਚੇ ਥਾਲ ਬਣਾਇਆ, ਜਿਸ ਦਾ ਸੁਧਰਿਆ ਰੂਪ ਪੱਤਲ ਬਣਿਆ। ਕੌਲੀ ਜਾਂ ਕਟੋਰੀ ਦੀ ਥਾਂ ਉਸਨੇ ਪੱਤਿਆਂ ਦਾ ਡੂਨਾ ਬਣਾਇਆ। ਜਿਉਂ-ਜਿਉਂ ਮਨੁੱਖੀ ਜੀਵਨ ਵਿੱਚ ਬਦਲਾਅ ਆਉਂਦਾ ਗਿਆ, ਇਹ ਭਾਂਡੇ ਵੀ ਬਦਲਦੇ ਗਏ। ਇਹਨਾਂ ਨੂੰ ਬਣਾਉਣ ਵਾਲੇ ਕੱਚੇ ਮਾਲ, ਭਾਵ ਧਾਤਾਂ ਆਦਿ ਦੇ ਨਾਲ ਇਹਨਾਂ ਦੀ ਰੂਪ ਰੇਖਾ ਵੀ ਬਦਲਦੀ ਗਈ। ਇਹ ਭਾਂਡੇ ਪੱਤੇ, ਪੱਥਰ, ਲੋਹਾ, ਮਿੱਟੀ, ਤਾਂਬਾ, ਭਰਤ, ਕਾਂਸੀ ਤੋਂ ਬਿਨਾਂ ਮੁਰਾਦਾਬਾਦੀ ਪਿੱਤਲ, ਐਲੂਮੀਨੀਅਮ ਤੇ ਸਟੀਲ ਦੇ ਯੁੱਗ ਵਿੱਚ ਗੁਜ਼ਰਦੇ ਕੱਚ ਤੇ ਚੀਨੀ ਮਿੱਟੀ ਆਦਿ ਵਿੱਚ ਰੂਪਮਾਨ ਹੋਏ। ਰਾਜੇ ਮਹਾਰਾਜਿਆਂ ਜਾਂ ਹੋਰ ਸਰਮਾਏਦਾਰਾਂ ਦੇ ਘਰੀਂ ਤਾਂ ਸੋਨੇ ਤੇ ਚਾਂਦੀ ਦੇ ਭਾਂਡੇ ਵੀ ਵਰਤੇ ਜਾਂਦੇ ਸਨ। ਵਰਤਮਾਨ ਸਮੇਂ ਵੀ ਉੱਚ ਘਰਾਣਿਆਂ ਵਿੱਚ ਇਹ ਭਾਂਡੇ ਮੌਜੂਦ ਹਨ। ਆਧੁਨਿਕ ਦੌਰ ਵਿੱਚ ਤਾਂ ਭਾਂਡਿਆਂ ਦਾ ਰੂਪ ਹੀ ਬਦਲ ਗਿਆ ਹੈ। ਇਹਨਾਂ ਭਾਂਡਿਆਂ ਦੇ ਹਰ ਦੌਰ ਵਿੱਚ ਪਿੱਤਲ ਦੇ ਭਾਂਡਿਆਂ ਦੀ ਬੜਾ ਲੰਮਾ ਅਰਸਾ ਸਰਦਾਰੀ ਰਹੀ। ਬਹੁਤਾ ਸਮਾਂ ਨਹੀਂ ਬੀਤਿਆ, ਅਜੇ ਕੇਵਲ 5-6 ਦਹਾਕੇ ਪਹਿਲਾਂ ਤੋਂ ਲੈ ਕੇ ਪਿਛਲੇ ਦੋ ਕੁ ਦਹਾਕਿਆਂ ਵਿੱਚ ਪੇਂਡੂ ਘਰਾਂ ਵਿੱਚ ਜ਼ਿਆਦਾਤਰ ਪਿੱਤਲ ਦੇ ਭਾਂਡੇ ਹੀ ਵਰਤੇ ਜਾਂਦੇ ਸਨ। ਖਾਣਾ ਪਕਾਉਣ ਤੇ ਖਾਣ ਲਈ ਇਹ ਭਾਂਡੇ ਬੜੇ ਗੁਣਕਾਰੀ ਸਮਝੇ ਜਾਂਦੇ, ਪਰ ਸਟੀਲ ਦੇ ਭਾਂਡਿਆਂ ਨੇ ਪਿੱਤਲ ਨੂੰ ਬੜੀ ਢਾਹ ਲਾਈ। ਇਹਨਾਂ ਭਾਂਡਿਆਂ ਨੇ ਪਿੱਤਲ ਦੇ ਭਾਂਡੇ ਖੂੰਜੇ ਲਾ ਦਿੱਤੇ।
ਪਰ ਪਿੱਤਲ ਨੇ ਆਪਣੀ ਹੋਂਦ ਫਿਰ ਵੀ ਬਰਕਰਾਰ ਰੱਖੀ ਹੋਈ ਹੈ। ਅੱਜ ਵੀ ਘਰਾਂ ਵਿੱਚ ਕਿਸੇ ਛੋਟੇ-ਮੋਟੇ ਸਮਾਗਮ ਲਈ ਪਿੱਤਲ ਦੇ ਭਾਂਡੇ ਹੀ ਵਰਤੇ ਜਾਂਦੇ ਹਨ, ਵਿਸ਼ੇਸ਼ ਤੌਰ 'ਤੇ ਦਾਲ ਸਬਜ਼ੀ ਬਣਾਉਣ ਲਈ। ਭਰਤ ਅਤੇ ਕਾਂਸੀ ਦੇ ਭਾਂਡੇ ਵੀ ਪਿੱਤਲ ਦੇ ਸਮਕਾਲੀ ਰਹੇ, ਪਰ ਇਹ ਧਾਤ ਡਿੱਗ ਕੇ ਟੁੱਟਣ ਵਾਲੀ ਹੁੰਦੀ ਹੈ, ਜਿਸ ਕਾਰਨ ਪਿੱਤਲ ਦੀ ਚੜ੍ਹਤ ਰਹੀ। ਜਿੱਥੇ ਕਾਂਸੀ ਦਾ ਸੰਨਾ ਅੱਜ ਵੀ ਪੇਂਡੂ ਘਰਾਂ ਵਿੱਚ ਦਿਸ ਜਾਂਦਾ ਹੈ, ਉੱਥੇ ਇਸ ਨੇ ਪੰਜਾਬੀ ਲੋਕ ਕਾਵਿ ਤੇ ਪੰਜਾਬੀ ਗੀਤਾਂ ਵਿੱਚ ਬੜਾ ਨਾਂ ਚਮਕਾਇਆ। ਜਿਵੇਂ ਜੱਟਾਂ ਦਾ ਮੁੰਡਾ ਗਾਉਣ ਲੱਗਿਆ, ਸੰਨਾ ਭੰਨ ਕੇ ਬਣਾ ਲਏ ਛੈਣੇ, ਜੱਟਾਂ ਦਾ ਮੁੰਡਾ ਗਾਉਣ ਲੱਗਿਆ। ਇਸੇ ਤਰ੍ਹਾਂ ਪ੍ਰਸਿੱਧ ਪੰਜਾਬੀ ਗੀਤ ਹੈ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਉੱਠ ਲੱਗ ਮੇਰੇ ਕਹਿਣੇ ਮੁੰਡਿਆ, ਸੰਨਾ ਵੇਚ ਕੇ ਲਿਆ ਦੇ ਗਹਿਣੇ ਮੁੰਡਿਆ, ਸੰਨਾ ਵੇਚ ਕੇ ਲਿਆ ਦੇ ਗਹਿਣੇ ਮੁੰਡਿਆ। ਪਿੱਤਲ ਦੇ ਭਾਂਡਿਆਂ ਦੀ ਸੰਭਾਲ ਹਿੱਤ ਇਹਨਾਂ ਨੂੰ ਸਾਲ ਛਮਾਹੀ ਬਾਅਦ ਕਲੀ ਕਰਵਾਈ ਜਾਂਦੀ ਹੈ। ਆਮ ਤੌਰ 'ਤੇ ਕਲੀ ਕਰਨ ਵਾਲੇ ਕਾਰੀਗਰ ਦੀਵਾਲੀ ਦੇ ਦਿਨਾਂ ਦੌਰਾਨ ਪਿੰਡਾਂ ਵਿੱਚ ਗੇੜਾ ਮਾਰਦੇ। ਇਹ ਕਿਸੇ ਨੇੜਲੇ ਕਸਬੇ ਜਾਂ ਸ਼ਹਿਰੋਂ ਆਉਂਦੇ ਅਤੇ ਸਾਈਕਲ 'ਤੇ ਸਮਾਨ ਰੱਖੀ ਫਿਰਦੇ ਗਲੀ-ਗਲੀ ਭਾਂਡੇ ਕਲੀ ਕਰਾ ਲਓ ਦਾ ਹੋਕਾ ਦਿੰਦੇ। ਇਸ ਗੱਲ ਦੀ ਸਾਧੀ ਭਰਦਾ ਪੰਜਾਬੀ ਗੀਤ ਹੈ, ਭਾਂਡੇ ਕਲੀ ਕਰਾ ਲਓ, ਪਰਾਤਾਂ ਨੂੰ ਪੌੜ ਲਵਾ ਲਓ। ਇੱਥੇ ਹੀ ਇਹ ਗੱਲ ਵੀ ਵਰਣਨਯੋਗ ਹੈ ਕਿ ਪਰਾਤਾਂ ਨੂੰ ਪੌੜ ਕਲੀ ਕਰਨ ਵਾਲੇ ਹੀ ਲਾਉਂਦੇ। ਪਰਾਤ ਨੂੰ ਪੌੜ ਲਾਉਣ ਦੇ ਉਹ ਵੱਖਰੇ ਪੈਸੇ ਲੈਂਦੇ, ਕਿਉਂਕਿ ਪਰਾਤ ਦੇ ਆਕਾਰ ਅਨੁਸਾਰ ਉਸ ਨੂੰ ਤਿੰਨ ਜਾਂ ਚਾਰ ਪੌੜ ਲਗਾਏ ਜਾਂਦੇ। ਇਹ ਸਿੱਕੇ ਨੂੰ ਪਿਘਲਾ ਕੇ ਲਾਏ ਜਾਂਦੇ। ਇਹਨਾਂ ਦੇ ਸਹਾਰੇ ਪਰਾਤ ਥੱਲਿਓਂ ਘਸਦੀ ਨਹੀਂ ਸੀ। ਕਲੀ ਵਾਲੇ ਇੱਕ ਚਮੜੇ ਦੀ ਧੌਂਕਣੀ ਜਿਹੀ ਕਿਸੇ ਬੋਰੀ ਥੈਲੇ ਵਿੱਚ ਕੁਝ ਪੱਥਰ ਦੇ ਕੋਲੇ, ਕਲੀ ਆਦਿ ਦੀਆਂ ਪੱਤਰੀਆਂ ਦੀਆਂ ਗੁੱਛੀਆਂ, ਸਿੱਕਾ ਤੇ ਹੋਰ ਸਮਾਨ, ਜਿਸ ਵਿੱਚ ਨੁਸ਼ਾਦਾਰ ਵੀ ਹੁੰਦਾ, ਨਾਲ ਲਈ ਫਿਰਦੇ। ਉਹਨਾਂ ਦਾ ਹੋਕਾ ਸੁਣ ਕੇ ਘਰਾਂ ਦੀਆਂ ਸਵਾਣੀਆਂ ਗਲੀ ਵਿਹੜੇ ਵਿੱਚ ਨਿਕਲ ਆਉਂਦੀਆਂ ਤੇ ਕਲੀ ਵਾਲੇ ਨਾਲ ਵੱਡੇ ਛੋਟੇ ਭਾਂਡਿਆਂ ਨੂੰ ਕਲੀ ਕਰਾਉਣ ਦਾ ਮੁੱਲ ਭਾਅ ਕਰਦੀਆਂ। ਕਲੀ ਵਾਲਾ ਭਾਂਡਿਆਂ ਦੇ ਹਿਸਾਬ ਨਾਲ ਸੌਦਾ ਕਰਦਾ। ਵੱਡੇ ਭਾਂਡਿਆਂ ਦੀ ਕਲੀ ਦੇ ਵੱਧ ਪੈਸੇ ਹੁੰਦੇ। ਕਿਸੇ ਘਰ ਦੇ ਖੁੱਲ੍ਹੇ ਵਿਹੜੇ ਜਾਂ ਪਿੰਡ ਦੀ ਧਰਮਸ਼ਾਲਾ ਵਿੱਚ ਉਹ ਕੱਚੀ ਥਾਂ 'ਤੇ ਆਪਣੀ ਭੱਠੀ ਪੁੱਟ ਕੇ ਕੋਲੇ ਨੂੰ ਮਘਾ ਲੈਂਦਾ।
ਭਾਂਡੇ ਨੂੰ ਪੁੱਠਾ ਕਰਕੇ ਉਹ ਉਸ ਦੇ ਉੱਤੇ ਰੱਖਦਾ ਅਤੇ ਗਰਮ ਹੋਏ ਲਾਲ ਸੂਹੇ ਭਾਂਡੇ ਨੂੰ ਉਹ ਲੋਹੇ ਦੀ ਸੰਨ੍ਹੀ ਨਾਲ ਫੜ ਕੇ ਸਿੱਧਾ ਕਰਦਾ। ਹੱਥ ਨੂੰ ਕੱਪੜਾ ਲਪੇਟ ਕੇ ਨੁਸ਼ਾਦਾਰ ਦਾ ਚੂਰਾ ਪਾਊਡਰ ਉਸ ਵਿੱਚ ਪਾ ਕੇ ਭਾਂਡੇ ਨੂੰ ਸਾਫ਼ ਕਰਦਾ ਤੇ ਕਲੀ ਦੀ ਪਤਲੀ ਜਿਹੀ ਪੱਤਰੀ ਨੂੰ ਗਰਮ ਭਾਂਡੇ ਵਿੱਚ ਫੇਰਦਾ। ਨੁਸ਼ਾਦਾਰ ਲੱਗੇ ਗਰਮ ਭਾਂਡੇ ਵਿੱਚ ਕਲੀ ਝੱਟ ਹੀ ਪਿਘਲ ਜਾਂਦੀ ਤੇ ਕਾਰੀਗਰ ਸਾਰੇ ਭਾਂਡੇ ਵਿੱਚ ਉਸ ਦੀ ਬੜੀ ਫੁਰਤੀ ਨਾਲ ਘੁਮਾ ਦਿੰਦਾ। ਕਲੀ ਤਿਲਕ ਕੇ ਸਾਰੇ ਭਾਂਡੇ ਵਿੱਚ ਫੈਲ ਜਾਂਦੀ ਤੇ ਕਲੀ ਹੋਇਆ ਭਾਂਡਾ ਚਾਂਦੀ ਵਾਂਗ ਚਮਕਣ ਲੱਗਦਾ। ਕਲੀ ਵਾਲੇ ਭਾਈ ਕੋਲ ਬੜੀ ਰੌਣਕ ਲੱਗੀ। ਕਲੀ ਵਾਲੇ ਭਾਂਡੇ ਕੋਲ ਬੜੀ ਰੌਣਕ ਲੱਗ ਜਾਂਦੀ। ਕਈ ਕਈ ਘਰਾਂ ਦੀਆਂ ਔਰਤਾਂ ਇੱਕ ਥਾਂ ਹੀ ਭਾਂਡੇ ਕਲੀ ਕਰਵਾ ਲੈਂਦੀਆਂ। ਕਈ ਘਰਾਂ ਦੇ ਮਰਦ ਵੀ ਬੋਰੀ ਜਾਂ ਥੈਲੇ ਵਿੱਚ ਭਾਂਡੇ ਪਾ ਕੇ ਉਸ ਨੂੰ ਦੇ ਆਉਂਦੇ। ਕਲੀ ਵਾਲੇ ਨੂੰ ਕਿਸੇ ਘਰੋਂ ਚਾਹ ਤੇ ਕਿਸੇ ਘਰੋਂ ਹਾਜ਼ਰੀ, ਭਾਵ ਸਵੇਰ ਦਾ ਨਾਸ਼ਤਾ, ਜੋ ਮਿੱਸੀ ਰੋਟੀ, ਅੰਬ ਜਾਂ ਡੇਲਿਆਂ ਦਾ ਅਚਾਰ ਤੇ ਲੱਸੀ ਹੁੰਦੀ, ਪੁੱਜ ਜਾਂਦਾ। ਦੁਪਹਿਰ ਦੀ ਰੋਟੀ ਵੀ ਉਸ ਨੂੰ ਨੇੜੇ ਤੇੜੇ ਵਾਲੇ ਘਰ ਦੀਆਂ ਔਰਤਾਂ ਖੁਆ ਦਿੰਦੀਆਂ। ਕਲੀ ਕੀਤੇ ਭਾਂਡੇ ਅੰਦਰੋਂ ਤਾਂ ਚਾਂਦੀ ਵਾਂਗ ਲਿਸ਼ਕਾਰੇ ਮਾਰਦੇ, ਪਰ ਬਾਹਰੋਂ ਬੜੇ ਬਦਰੰਗ ਜਿਹੇ ਹੋ ਜਾਂਦੇ। ਘਰਾਂ ਦੀਆਂ ਸਵਾਣੀਆਂ ਚੁੱਲ੍ਹੇ ਵਿਚਲੀ ਲੱਕੜ ਗੋਹੇ ਦੀ ਸੁਆਹ ਨਾਲ ਜਾਂ ਟਿੱਬੇ ਤੋਂ ਰੇਤਾ ਮੰਗਵਾ ਕੇ ਵਿੱਚ ਖੱਟੀ ਲੱਸੀ ਪਾ ਕੇ ਭਾਂਡੇ ਮਾਂਜਦੀਆਂ। ਘਾਹ ਦੇ ਕੂਚਲੇ ਜਾਂ ਮੱਕੀ ਦੀ ਛੱਲੀ ਦੇ ਛਿੱਲੜਾਂ ਨਾਲ ਰਗੜ ਰਗੜ ਕੇ ਉਹ ਭਾਂਡਿਆਂ ਨੂੰ ਬਾਹਰੋਂ ਸੋਨੇ ਵਾਂਗ ਚਮਕਾ ਦਿੰਦੀਆਂ। ਜਿਉਂ-ਜਿਉਂ ਘਰਾਂ ਵਿੱਚ ਪਿੱਤਲ ਦੇ ਭਾਂਡਿਆਂ ਦੀ ਥਾਂ ਸਟੀਲ ਦੇ ਭਾਂਡੇ ਲੈਣ ਲੱਗੇ, ਤਿਉਂ-ਤਿਉਂ ਕਲੀ ਵਾਲੇ ਭਾਈ ਦੇ ਦਰਸ਼ਨ ਦੁਰਲੱਭ ਹੁੰਦੇ ਗਏ। ਅੱਜ ਇਹ ਕਲੀ ਵਾਲੇ ਸੁਪਨਾ ਹੋ ਕੇ ਰਹਿ ਗਏ ਹਨ। ਪਿੱਤਲ ਦੇ ਭਾਂਡਿਆਂ ਵਿੱਚ ਛੋਟੇ ਵੱਡੇ ਸਭ ਭਾਂਡੇ ਸ਼ਾਮਲ ਹੁੰਦੇ। ਇਹਨਾਂ ਵਿੱਚ ਛੋਟੀਆਂ ਵੱਡੀਆਂ ਪਰਾਤਾਂ, ਪਤੀਲੇ ਪਤੀਲੀਆਂ, ਕੜਾਹੀਆਂ, ਤੁਸਕ, ਥਾਲ ਥਾਲੀਆਂ, ਕੌਲੀਆਂ, ਬਾਟੇ ਬਾਟੀਆਂ, ਗਲਾਸ ਗਲਾਸੀਆਂ, ਕੜਛੇ ਕੜਛੀਆਂ, ਖੁਰਚਣੇ ਖੁਰਚਣੀਆਂ, ਚਮਚੇ, ਜੱਗ, ਸੁਰਾਹੀ, ਗਾਗਰ, ਬਟੋਹੀ, ਟੋਕਣੀ, ਗੜਬਾ ਗੜਬੀ, ਡੋਲੂ, ਤੂੰਬੇ ਤੂੰਬੀਆਂ, ਕੁੰਡੇ ਵਾਲੇ ਜਾਂ ਬਿਨਾਂ ਕੁੰਡੇ ਦੇ, ਬਾਲਟੀਆਂ ਅਤੇ ਵੱਡੀਆਂ ਦੇਗਾਂ, ਦੇਗਚੇ ਆਦਿ ਹਰ ਪੇਂਡੂ ਘਰ ਦੇ ਚੌਂਕੇ ਦਾ ਸ਼ਿੰਗਾਰ ਹੁੰਦੇ। ਇਹਨਾਂ ਭਾਂਡਿਆਂ ਵਿੱਚ ਇੱਕ ਬੜਾ ਖੂਬਸੂਰਤ ਭਾਂਡਾ ਹੁੰਦਾ ਸੀ, ਜਿਸ ਨੂੰ ਕਮੰਡਲ ਕਿਹਾ ਜਾਂਦਾ। ਇਹ ਗੜਬੇ ਦੇ ਨਾਲ ਮਿਲਦੇ ਜੁਲਦੀ ਸ਼ਕਲ ਦਾ ਹੁੰਦਾ, ਪਰ ਇਸ ਦਾ ਤਲਾ ਜ਼ਰਾ ਵੱਖਰੀ ਵੱਖਰੀ ਕਿਸਮ ਦਾ ਹੁੰਦਾ ਅਤੇ ਇਸ 'ਤੇ ਚੂੜੀ ਵਾਲਾ ਢੱਕਣ ਹੁੰਦਾ। ਇਸ ਨੂੰ ਫੜਨ ਲਈ ਕੁੰਡਾ ਵੀ ਹੁੰਦਾ। ਪਿੱਤਲ ਦੇ ਭਾਂਡਿਆਂ ਵਿੱਚ ਕੰਗਣੀ ਵਾਲੇ ਗਲਾਸ ਦੀ ਵੱਖਰੀ ਹੀ ਸ਼ਾਨ ਹੁੰਦੀ।
ਇਹਨਾਂ ਗਲਾਸਾਂ ਉੱਤੇ ਮਾਹਰ ਕਾਰੀਗਰਾਂ ਨੇ ਬੜੀ ਬਰੀਕੀ ਨੱਕਾਸ਼ੀ ਕੀਤੀ ਹੁੰਦੀ, ਵੇਲਾਂ ਅਤੇ ਫੁੱਲ ਪੱਤੇ ਚਿੱਤਰੇ ਹੁੰਦੇ। ਪਿੱਤਲ ਦੇ ਸੁੰਦਰ ਫੁੱਲਦਾਨ ਵੀ ਘਰਾਂ ਵਿੱਚ ਸਜਾਏ ਹੁੰਦੇ। ਵੱਡੇ ਤੋਂ ਲੈ ਕੇ ਛੋਟੇ ਛੋਟੇ ਭਾਂਡਿਆਂ ਦਾ ਜ਼ਿਕਰ ਪੰਜਾਬੀ ਲੋਕ ਕਾਵਿ ਵਿੱਚ ਵੀ ਮਿਲਦਾ ਹੈ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਥਾਲੀ, ਕੈਦ ਕਰਾ ਦੂੰਗੀ ਮੈਂ ਥਾਣੇਦਾਰ ਦੀ ਸਾਲੀ, ਕੈਦ ਕਰਾ ਦੂੰਗੀ। ਕੰਡਾ ਮੋੜਿਆ ਵੇ ਥਾਲੀ ਦਾ, ਪਤਲਾ ਪਤੰਗ ਮਾਹੀਆ ਕਿਸੇ ਕਰਮਾਂ ਵਾਲੀ ਦਾ। ਲੋਕ ਕਾਵਿ ਵਿੱਚ ਚਾਂਦੀ ਦਾ ਗੜਬਾ ਬੜੀ ਅਹਿਮੀਅਤ ਰੱਖਦਾ ਹੈ। ਮੁੰਡੇ ਦੇ ਵਿਆਹ ਸਮੇਂ ਘੋੜੀ ਗਾਈ ਜਾਂਦੀ, ਵੇ ਵੀਰ ਬਾਬਾ ਤੇਰਾ ਸਰਦਾਰ ਸੁਣੀ ਦਾ ਭਾਰੀ, ਵੇ ਹੱਥ ਚਾਂਦੀ ਦਾ ਗੜਬਾ ਨਿਆਉਂ ਕਰੇਂਦਾ ਭਾਰੀ। ਭਾਂਡਿਆਂ ਵਿੱਚ ਚਮਚਾ ਤੇ ਕੜਛੀ ਭਾਵੇਂ ਛੋਟੇ ਆਕਾਰ ਦੇ ਭਾਂਡੇ ਹਨ, ਪਰ ਜੱਗ ਜ਼ਾਹਿਰ ਹੈ ਕਿ ਚਮਚਾਗਿਰੀ ਵੱਡੇ ਵੱਡੇ ਕੰਮ ਕਰਾਉਣ ਦੇ ਸਮਰੱਥ ਹੈ ਤੇ ਅੰਤਮ ਸਾਹਾਂ ਤੇ ਆਏ ਬੰਦੇ ਦੇ ਮੂੰਹ ਵਿੱਚ ਪਾਣੀ ਵੀ ਅਕਸਰ ਚਮਚੇ ਨਾਲ ਹੀ ਪਾਇਆ ਜਾਂਦਾ ਹੈ। ਖਾਣ ਪਕਾਉਣ ਦਾ ਕੰਮ ਇਹਨਾਂ ਦੋਵਾਂ ਬਿਨਾਂ ਅਧੂਰਾ ਹੈ। ਕੜਛੀ ਨੂੰ ਤਾਂ ਸਾਡਾ ਲੋਕ ਕਾਵਿ ਸਿਰਜਣ ਵਾਲਿਆਂ ਨੇ ਹਥਿਆਰ ਵਜੋਂ ਵੀ ਵਰਤਿਆ ਹੈ। ਮਿਰਚਾਂ ਚੁਰਚੁਰੀਆਂ ਬਣੀ ਛੋਲਿਆਂ ਦੀ ਦਾਲ ਕਰਾਰੀ, ਛੜੇ ਨੇ ਦਾਲ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ। ਗਾਗਰ ਦੇ ਜ਼ਿਕਰ ਵਾਲਾ ਪੰਜਾਬੀ ਗੀਤ ਵੀ ਬੜਾ ਮਕਬੂਲ ਹੋਇਆ। ਘੜਾ ਵੱਜਦਾ ਘੜੋਲੀ ਵੱਜਦੀ, ਕਦੇ ਗਾਗਰ ਵੱਜਦੀ ਸੁਣ ਮੁੰਡਿਆ। ਪੇਂਡੂ ਸਮਾਜ ਵਿੱਚ ਧੀ ਭੈਣ ਨੂੰ ਦਾਜ ਵਿੱਚ ਭਾਂਡੇ ਜ਼ਰੂਰ ਦਿੱਤੇ ਜਾਂਦੇ, ਜੋ ਜ਼ਿਆਦਾਤਰ ਪਿੱਤਲ ਦੇ ਹੀ ਹੁੰਦੇ। ਇਹ ਕੋਈ ਸੈੱਟ ਨਹੀਂ ਸਨ ਹੁੰਦੇ, ਬਸ ਘਰੇਲੂ ਲੋੜ ਦੇ ਭਾਂਡੇ ਹੁੰਦੇ। ਇਹ ਗਿਣਵੇਂ ਭਾਂਡੇ 31 ਜਾਂ 51 ਤੋਂ ਵੱਧਦੇ 101 ਪੁੱਜ ਗਏ। ਪਰ ਅਜੋਕੇ ਸਮੇਂ ਇਸ ਪਿਰਤ ਦਾ ਵੀ ਆਧੁਨਿਕੀਕਰਨ ਹੋ ਗਿਆ ਹੈ। ਇਹ ਡਿਨਰ ਸੈੱਟ, ਟੀ ਸੈੱਟ ਤੇ ਹੋਰ ਪਤਾ ਨਹੀਂ ਕੀ ਕੀ ਸੈੱਟ ਬਣ ਗਏ ਹਨ। ਪਿਛਲੇ ਸਮੇਂ ਕੁੜੀਆਂ ਨੂੰ ਕੈਂਹ ਦੇ ਭਾਂਡੇ ਜ਼ਰੂਰ ਦਿੱਤੇ ਜਾਂਦੇ ਸਨ, ਭਾਵੇਂ ਦੋ ਚਾਰ ਹੀ ਹੁੰਦੇ। ਲੋਕਾਂ ਦੀ ਧਾਰਨਾ ਹੁੰਦੀ ਕਿ ਇਹ ਭਾਂਡੇ ਦੇਣ ਨਾਲ ਪੁੰਨ ਲੱਗਦਾ ਹੈ, ਪਰ ਅਸਲੀ ਗੱਲ ਇਹ ਹੈ ਕਿ ਧਾਤ ਸਿਹਤ ਲਈ ਗੁਣਕਾਰੀ ਹੁੰਦੀ ਹੈ। ਪਿੰਡਾਂ ਵਿੱਚ ਖੁੱਲ੍ਹੇ ਦਲਾਨ ਜਾਂ ਸਵਾਤ ਬਣੇ ਮਿੱਟੀ ਦੇ ਪੀੜ੍ਹੇ ਤੇ ਟਾਂਡਾਂ ਸ਼ੈਲਫਾਂ ਉੱਤੇ ਪੁੱਠੇ ਕਰਕੇ ਰੱਖੇ ਕੰਗਣੀ ਵਾਲੇ ਗਲਾਸ ਅਤੇ ਪਿੱਤਲ ਦੇ ਜੱਗ ਤਾਂ ਸ਼ੋਅ ਪੀਸ ਹੀ ਜਾਪਦੇ।
ਇਹਨਾਂ ਝਮ-ਝਮ ਕਰਦੇ ਭਾਂਡਿਆਂ ਦਾ ਭਰਿਆ ਪੀੜਾ ਘਰ ਦੀ ਖੁਸ਼ਹਾਲੀ ਦਾ ਪ੍ਰਤੀਕ ਹੁੰਦਾ ਤੇ ਘਰ ਦੀ ਸਵਾਣੀ ਦੀ ਸੁੰਗੜਤਾ ਦੀ ਗਵਾਹੀ ਭਰਦਾ। ਪਿੱਤਲ ਦੇ ਭਾਂਡਿਆਂ ਦੀ ਸਾਫ਼ ਸਫਾਈ ਬੜਾ ਮੁਸ਼ੱਕਤ ਵਾਲਾ ਕੰਮ ਹੁੰਦਾ। ਪਿਛਲੇ ਸਮਿਆਂ ਵਿੱਚ ਪਿੰਡਾਂ ਵਿੱਚ ਪਾਣੀ ਦੀ ਵੀ ਕਿੱਲਤ ਹੁੰਦੀ ਸੀ, ਜਿਸ ਕਾਰਨ ਕਈ ਵਾਰ ਔਰਤਾਂ ਇਹਨਾਂ ਭਾਂਡਿਆਂ ਨੂੰ ਸੁੱਕਾ ਮਾਂਜ ਕਰਦੀਆਂ। ਇਸ ਤਰ੍ਹਾਂ ਸਵਾਹ ਨਾਲ ਰਗੜ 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 ਕੇ ਮਾਂਜਦੀਆਂ ਕਿ ਪਾਣੀ ਨਾਲ ਧੋਤੇ ਬਿਨਾਂ ਹੀ ਭਾਂਡਿਆਂ ਵਿੱਚੋਂ ਸੀਸੇ ਵਾਂਗ ਮੂੰਹ ਦਿਸਣ ਲੱਗ ਜਾਂਦੇ। ਸੁੱਕ ਮਾਂਜ ਵਿਧੀ ਨਾਲ ਮਾਂਜੇ ਭਾਂਡਿਆਂ ਨੂੰ ਕਿਤੇ ਅੰਨ ਪਾਣੀ ਜਾਂ ਦਾਲ ਸਲੂਣਾ ਲੱਗਿਆ ਨਾ ਰਹਿੰਦਾ। ਅੱਜ ਵੀ ਯਾਦ ਆਉਂਦੇ ਹਨ ਉਹ ਕਲੀ ਕਰਨ ਵਾਲੇ ਭਾਈ ਤੇ ਕਦੇ ਨਹੀਂ ਭੁੱਲਦੇ ਉਹਨਾਂ ਦੇ ਕਲੀ ਕੀਤੇ ਪਿੱਤਲ ਦੇ ਭਾਂਡੇ। ਬੜੀਆਂ ਯਾਦ ਆਉਂਦੀਆਂ ਹਨ ਉਹ ਪਿੱਤਲ ਦੀਆਂ ਗਾਗਰਾਂ ਬਟੋਹੀਆਂ, ਜਿਨ੍ਹਾਂ ਦੇ ਵਧਾ 'ਤੇ ਆਟਾ ਲਾ ਕੇ ਦੀਵੇ ਟਿਕਾਏ ਜਾਂਦੇ ਅਤੇ ਸਰ੍ਹੋਂ ਦਾ ਤੇਲ ਪਾ ਕੇ ਰੂੰ ਦੀਆਂ ਬੱਤੀਆਂ ਨਾਲ ਜਗਦੇ ਦੀਵਿਆਂ ਵਾਲੀ ਇਸ ਜਾਗੋ ਨੂੰ ਵੱਡੀ ਮਾਮੀ ਸਿਰ ਉੱਤੇ ਰੱਖ ਕੇ ਦੋਹਤੇ ਦੋਹਤੀਆਂ ਦੇ ਵਿਆਹ ਦੀ ਜਾਗੋ ਕੱਢਦੀ, ਮੇਲਣਾਂ ਨਾਲ ਸਾਰੇ ਪਿੰਡ ਵਿੱਚ ਧਮਾਲਾਂ ਪਾਉਂਦੀ ਫਿਰਦੀ। ਅੱਜ ਨਾ ਪਿੱਤਲ ਦੇ ਭਾਂਡਿਆਂ ਦੀ ਪਹਿਲਾਂ ਵਾਲੀ ਸਰਦਾਰੀ ਹੈ, ਨਾ ਹੀ ਕੋਈ ਸਵਾਣੀ ਕਹਿੰਦੀ ਹੈ, "ਭਾਈ ਵੇ ਕਲੀ ਵਾਲਿਆ, ਭਾਈ ਵੇ ਕਲੀ ਵਾਲਿਆ, ਮੇਰੇ ਭਾਂਡੇ ਕਲੀ ਕਰ ਜਾ।" ਸੋ ਇਹ ਤੀ ਜੀ ਪਿੱਤਲ ਦੇ ਭਾਂਡਿਆਂ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।